ਕਿਸਾਨਾਂ ਦੇ ਪੰਜਾਬ ਬੰਦ ਸੱਦੇ ਨੂੰ ਲੈ ਕੇ ਦੇਖੋ ਜਗਰਾਉਂ ਦੇ ਮਾਹੌਲ, ਦੁਕਾਨਾਂ ਵੀ ਖੁੱਲ੍ਹੀਆਂ ਤੇ ਤਕਰੀਬਨ ਤਕਰੀਬਨ ਸਾਰੀ ਰੋਡ ਚਾਲੂ ਆ, ਬੱਸਾਂ ਵੀ ਚੱਲ ਰਹੀਆਂ ਤੇ ਰੋਡਵੇ ਬੱਸਾਂ ਵੀ ਚੱਲ ਰਹੀਆਂ, ਆਟੋ ਰਿਕਸ਼ੇ ਯੂਨੀਅਨ ਸਾਰੀਆਂ ਚੱਲ ਰਹੀਆਂ ਹੈਗੀਆਂ। ਇਹ ਤੁਹਾਨੂੰ ਅਸੀਂ ਇੱਕ ਜਗਰਾਉਂ ਦਾ ਇੱਕ ਮੰਜ਼ਰ ਦਿਖਾ ਰਹੇ ਹਾਂ, ਜਿਹੜਾ ਕਿ ਜਗਰਾਉਂ ਦੇ ਵਿੱਚ ਬੰਦ ਦੇ ਸੱਦੇ ਨੂੰ ਬਿਲਕੁਲ ਹੀ ਇਗਨੋਰ ਕੀਤਾ ਗਿਆ ਹੈ। ਕਿਸਾਨ ਜਥੇਬੰਦੀਆਂ ਬੇਸ਼ੱਕ ਚਾਹੇ ਧਰਨਿਆਂ ਤੇ ਬੈਠੀਆਂ ਹੈ, ਪਰ ਜਗਰਾਉਂ ਦੇ ਵਿੱਚ ਮਾਹੌਲ ਇਸ ਤਰ੍ਹਾਂ ਦਾ ਕਿ ਸਾਰੇ ਆਟੋ ਵਗੈਰਾ ਜੋ ਬੱਸਾਂ ਵਗੈਰਾ ਸਭ ਚੱਲ ਰਹੀਆਂ ਹੈਗੀਆਂ। ਅਸੀਂ ਤੁਹਾਨੂੰ ਸਾਰਾ ਹੀ ਮੰਜ਼ਰ ਤੁਹਾਨੂੰ ਪੂਰਾ ਦਿਖਾਵਾਂਗੇ, ਕਿਸਾਨ ਜਥੇਬੰਦੀਆਂ ਨਾਲ ਵੀ ਸੰਪਰਕ ਕਰਵਾਉਂਦੇ ਹਾਂ, ਤੁਹਾਨੂੰ ਇਹ ਵੀ ਦਿਖਾਵਾਂਗੇ ਕਿ ਕੀ ਕੁਛ ਜਗਰਾਉਂ ਦੇ ਵਿੱਚ ਬੰਦ ਸੀ, ਕੀ ਕੁਛ ਨਹੀਂ ਸੀ। ਆਹ ਮਾਰਕੀਟ ਬੱਸ ਸਟੈਂਡ ਵਾਲੀ ਹੈ, ਜਿਹੜੀ ਕਿ ਫਲ ਫਰੂਟ ਵਾਲੀ ਹੈ। ਕੁਝ ਦੁਕਾਨਾਂ ਬੰਦ ਕਰਵਾ ਗਏ ਆ, ਕੁਝ ਦੁਕਾਨਾਂ ਖੁੱਲ੍ਹੀਆਂ ਹੈ। ਆ ਹੁਣ ਇੱਕ ਰੇਹੜੀ ਜਿਹੜੀ ਫਲ ਫਰੂਟ ਵਾਲੀ ਖੁੱਲ੍ਹੀ ਹੈ, ਉਹ ਤੁਹਾਨੂੰ ਦਿਖਾਉਣ ਲੱਗੇ ਆ, ਪਰ ਉਹਨਾਂ ਨੂੰ ਪੁੱਛਾਂਗੇ ਵੀ ਉਹਨਾਂ ਨੂੰ ਕੋਈ ਕਿਸੇ ਦਾ ਕੋਈ ਸਮਰਥਨ ਤੱਕ ਕੋਈ ਮਤਲਬ ਨਹੀਂ ਹੈ ਉਹਨਾਂ ਨੂੰ। ਆਪਾਂ ਗੱਲ ਕਰਦੇ ਹਾਂ ਫਰੂਟ ਵਾਲਿਆਂ ਨਾਲ। ਜੀ ਦੱਸੋ ਜਰਾ, ਤੁਹਾਨੂੰ ਅੱਜ ਬੰਦ ਦਾ ਸੱਦਾ ਸੀ ਤੇ ਤੁਸੀਂ ਆਪਾਂ ਦੁਕਾਨ ਖੋਲ੍ਹੀ ਬੈਠੇ ਹੋ, ਕਿਸੇ ਨੇ ਕੋਈ ਪ੍ਰੋਬਲਮ?
ਵੀਰੇ, ਸਫਾਈ ਕਰਨ ਬੰਦ, ਚਾਹ ਪੀ ਕੇ ਚੱਲਾਂ।
ਕੋਈ ਆਇਆ ਤਾਂ ਨਹੀਂ ਤੁਹਾਨੂੰ ਬੰਦ ਕਰਾਉਣ ਵਾਸਤੇ?
ਨਹੀਂ, ਆਪ ਹੀ ਕਰਦੇ ਨੇ ਆਪਾਂ।
ਠੀਕ ਆ ਜੀ।
ਆਪਾਂ ਚੱਲੇ ਵੀਰੇ।
ਬਾਈ ਜੀ, ਅੱਜ ਜਿਹੜਾ ਬੰਦ ਦਾ ਸੱਦਾ, ਤੁਸੀਂ ਦੁਕਾਨ ਖੋਲ੍ਹੀ ਹੈ, ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਈ ਹਾਲੇ ਤੱਕ?
ਹਾਲੇ ਤੱਕ ਤਾਂ ਨਹੀਂ ਆਈ ਜੀ, ਮਾਰਕੀਟ ਦੇ ਨਾਲ ਹੀ ਹੈ, ਜਿਸ ਤਰ੍ਹਾਂ ਮਾਰਕੀਟ ਕਰੂਗੀ ਸਾਰੀ ਮਾਰਕੀਟ ਖੁੱਲ੍ਹੀ ਹੈ।
ਮਾਰਕੀਟ ਤਕਰੀਬਨ ਸਾਰੀ ਬੰਦ ਆ ਜੀ।
ਸਾਡੀ ਮਾਰਕੀਟ ਤਾਂ ਤਕਰੀਬਨ ਖੁੱਲ੍ਹੀ ਹੈ ਸਾਰੇ।
ਨਹੀਂ ਜੀ, ਕੋਈ ਨਹੀਂ ਖੁੱਲ੍ਹੀ, ਮੈਂ ਪਿੱਛੇ ਸਾਰੀ ਰਿਕਵਰਿੰਗ ਕਰਕੇ ਆ ਰਿਹਾ।
ਅਸੀਂ ਵੀ ਚਲੇ ਜਾਂਦੇ ਹਾਂ।
ਨਹੀਂ ਜਾਣਾ ਨਹੀਂ, ਵੈਸੇ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਕੋਈ, ਤੁਹਾਨੂੰ ਕਹਿਣ ਤਾਂ ਨਹੀਂ ਆਇਆ ਕੋਈ?
ਨਹੀਂ।
ਠੀਕ ਹੈ।
ਤੁਹਾਨੂੰ ਕੋਈ ਗਾਹਕ ਗੂਹਕ ਦਾ ਅਸਰ ਪੈਂਦਾ ਹੈ? ਤੁਹਾਨੂੰ ਕਹਿਣ ਕੂਣ ਆਇਆ ਕੋਈ ਕਿ ਬੰਦ ਕਰੋ?
ਨਹੀਂ, ਫਿਲਹਾਲ ਤਾਂ ਨਹੀਂ ਆਇਆ ਕੋਈ ਹਜੇ, ਪਰ ਗਾਹਕ ਤਾਂ ਨਹੀਂ ਹੈਗਾ ਜੀ।
ਤੇ ਸਰ, ਮਾਰਕੀਟ ਤੇ ਤਕਰੀਬਨ ਸਾਰੀ ਬੰਦ ਆ ਜੀ।
ਹਾਂਜੀ, ਮਾਰਕੀਟ ਸਾਰੀ ਤਕਰੀਬਨ ਬੰਦ ਹੈ।
ਹਾਂਜੀ।
ਮਾਰਕੀਟ ਤਕਰੀਬਨ ਬੰਦ ਹੈ।
ਤੇ ਤੁਹਾਡੇ ਵਾਸਤੇ ਕੋਈ ਨਹੀਂ ਆਇਆ ਕਹਿਣ ਵਾਸਤੇ ਤੁਹਾਨੂੰ?
ਹਾਂਜੀ।
ਤੁਹਾਨੂੰ ਕੋਈ ਆਇਆ ਨਹੀਂ ਕਹਿਣ ਵਾਸਤੇ?
ਨਹੀਂ, ਹੈ ਤਾਂ ਫਿਲਹਾਲ ਕੋਈ ਨਹੀਂ।
ਸਰ ਜੀ, ਆ ਜਿਹੜਾ ਬੰਦ ਦਾ ਸੱਦਾ ਹੈਗਾ ਤੁਹਾਡੇ, ਤੁਸੀਂ ਮੇਨ ਚੌਂਕ 'ਚ ਖੜ੍ਹੇ ਆ, ਕਿਵੇਂ ਬਾਜ਼ਾਰ ਦਾ ਮਾਹੌਲ ਆ ਜੀ?
ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ, ਉਹਦੇ ਰਿਗਾਰਡਿੰਗ ਸਿਕਿਉਰਿਟੀ ਪੱਖ ਤੋਂ ਸਾਡੀ ਡਿਊਟੀ ਲੱਗੀ ਆ ਤੇ ਬੜਾ ਪੀਸਫੁਲੀ ਚੱਲ ਰਿਹਾ, ਕੋਈ ਵਧੀਆ ਮਾਹੌਲ ਆ ਸ਼ਹਿਰ ਦਾ।
ਕਿਵੇਂ ਲੱਗ ਰਿਹਾ ਸਰ, ਮਤਲਬ ਹੁੱਲੜਬਾਜ਼ੀ ਦਾ ਕੋਈ ਹੈਗਾ ਚਾਂਸ ਕਿ ਜਾਂ ਨਹੀਂ?
ਨਹੀਂ, ਹੁੱਲੜਬਾਜ਼ੀ ਵਾਲੀ ਕੋਈ ਗੱਲ ਨਹੀਂ, ਥਾਂ ਥਾਂ ਤੇ ਪੁਲਿਸ ਤੈਨਾਤ ਕੀਤੀ ਹੋਈ ਹੈ ਸਾਡੀ।
ਜੀ ਸਰ, ਫੋਰਸ ਵੱਲੋਂ ਪੂਰੇ ਪੂਰੇ ਪ੍ਰਬੰਧ ਪੱਕੇ ਕੀਤੇ ਆ ਜੀ?
ਹਾਂ, ਬਿਲਕੁਲ, ਥਾਂ ਥਾਂ ਤੇ ਫੋਰਸ ਤੈਨਾਤ ਕੀਤੀ ਹੋਈ ਹੈ ਸਾਡੀ।
ਠੀਕ ਹੈ ਸਰ, thank you.